ਮੇਨ ਗੱਲ ਯਾਰ, ਮੁੱਕਮ ਗੱਲ ਮੁਕਾ, ਸਿੱਧੂ ਸਾਡਾ ਭਾਈ ਆ ਤੇ ਭਾਈ ਨਾਲ ਭਾਈ ਖੜਦਾ ਹੀ ਆ। ਖੜਦਾ ਕਿ ਨਹੀਂ ਖੜਦਾ? ਬਸ ਫਿਰ ਖੜੇ ਆ। ਕਿ ਰੱਬ ਵੀ ਆਖਦਾ ਹੋਊ ਕੁਝ ਤੇ ਪਾਪ ਹੋ ਗਿਆ ਏ, ਤੇ ਤੂੰ ਕਾਹਦਾ ਤੁਰਿਆ ਓਏ, ਜੱਗ ਚੁੱਪਚਾਪ ਜਾ ਹੋ ਗਿਆ ਏ। ਕੱਲੀ ਕੱਲੀ ਗੱਲ ਯਾਦ ਭੋਰਾ ਵੀ ਭੁੱਲੀ ਨਹੀਂ ਯਾਰਾ, ਤੇ ਕਿਹੜੀ ਐਸੀ ਅੱਖ ਜੋ ਤੇਰੇ ਲਈ ਡੁੱਲੀ ਨਹੀਂ ਯਾਰਾ। ਕਿ ਅੰਬਰਾਂ ਤੱਕ ਤੋਂ ਧਰਤੀ, ਅੰਬਰਾਂ ਤੱਕ ਤੋਂ ਧਰਤੀ ਤੇਰੀ ਨਾਪੀ ਯਾਦ ਰਹੂ, ਤੇ ਰਹਿੰਦੀ ਦੁਨੀਆ ਤੀਕਰ ਤੇਰੀ ਥਾਪੀ ਯਾਦ ਰਹੂ। ਕਿ ਬੰਬੇ ਵਾਲੇ ਵੀ ਆ ਗਏ, ਆਇਆ ਮੁੜ ਕੇ ਆਪ ਨਾ ਤੂੰ, ਤੇ ਕਿਹੜੀ ਗੱਲੋਂ ਤੋੜ ਗਿਆ ਯਾਰੀ ਭੋਲੇ ਬਾਪ ਨਾ ਤੂੰ। ਭਾਵੇਂ ਚਾਰ ਦਿਨਾਂ ਦੀ ਜ਼ਿੰਦਗੀ ਜਿਉਂ ਕੇ ਢਾਈ ਤੁਰ ਗਿਆ ਏ, ਤੇ ਕੀ ਦੱਸਾਂ ਦੁੱਖ ਦੁਨੀਆ ਨੂੰ ਵੱਡਾ ਭਾਈ ਤੁਰ ਗਿਆ ਏ। ਗੀਤ ਕਲਮ ਤੇ ਕਾਗਜ਼ ਤੇਰੀ ਕਾਪੀ ਯਾਦ ਰਹੂ, ਤੇ ਰਹਿੰਦੀ ਦੁਨੀਆ ਤੀਕਰ ਤੇਰੀ ਥਾਪੀ ਯਾਦ ਰਹੂ।
И звезды мирно падали, как будто для меня. Я каждый раз загадывал тебя.